Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਕੱਲ੍ਹ ਦੀ ਦੁਨੀਆ ਦੇ ਅਤੇ ਦੁਨੀਆਂਦਾਰੀ ਦੇ ਜਿਹੜੇ ਕਿ ਲੋਕ ਇੱਕ ਦੂਜੇ ਤੋਂ ਸੜਦੇ ਨੇ, ਕਿਸੇ ਨੂੰ ਖੁਸ਼ ਦੇਖਣਾ ਨਹੀਂ ਚਾਹੁੰਦੇ, ਕਿਸੇ ਦੀ ਖੁਸ਼ੀ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ। ਉਹ ਚਾਹੁੰਦੇ ਹਨ ਕਿ ਉਹਨਾਂ ਦੇ ਵੀ ਦੁੱਖ ਉੱਦਾਂ ਹੀ ਬਣਿਆ ਰਹੇ ਜਿਵੇਂ ਸਾਡੇ। ਇੱਕ ਦੂਜੇ ਦੀ ਤਰੱਕੀ ਨੂੰ ਵੇਖ ਕੇ ਸੜਦੇ ਨੇ ਲੋਕ। ਇਸ ਕਰਕੇ ਖਾਲਸਾ ਜੀ, ਸਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਨੂੰ ਪਤਾ ਹੀ ਹੁੰਦਾ ਹੈ ਕਿ ਸਾਡੇ ਤੋਂ ਕੌਣ ਜ਼ਿਆਦਾ ਸੜਦਾ ਹੈ। ਸਭ ਤੋਂ ਜ਼ਿਆਦਾ ਸੜਨ ਵਾਲਿਆਂ ਦੀ ਵੱਧ ਤੋਂ ਵੱਧ ਗਿਣਤੀ ਸਾਡੇ ਰਿਸ਼ਤੇਦਾਰਾਂ ਦੀ ਹੁੰਦੀ ਹੈ ਅਤੇ ਦੂਜਾ ਨੰਬਰ ਸਾਡੇ ਪੜੋਸੀਆਂ ਦਾ ਹੁੰਦਾ ਹੈ, ਜਿਹੜੇ ਸਾਨੂੰ ਕਿ ਖੁਸ਼ ਦੇਖਣਾ ਨਹੀਂ ਚਾਹੁੰਦੇ ਅਤੇ ਸਾਡੀ ਤਰੱਕੀ ਤੋਂ ਸੜਦੇ ਨੇ। ਇਸ ਕਰਕੇ ਅੱਜ ਕੱਲ੍ਹ ਇਹ ਦੁਨੀਆ ਇੱਕ ਦੂਜੇ ਦੀ ਤਰੱਕੀ ਨੂੰ ਲੈ ਕੇ ਇੱਕ ਦੂਜੇ ਤੋਂ ਇੰਨਾ ਸੜਦੀ ਹੈ ਕਿ ਕੋਈ ਵੀ ਕਦਮ, ਕਿਸੇ ਤਰ੍ਹਾਂ ਦਾ ਵੀ ਕਦਮ ਚੱਕਣ ਤੋਂ ਪਹਿਲਾਂ ਬਿਲਕੁਲ ਨਹੀਂ ਸੋਚਦੇ ਕਿ ਇਸ ਕਦਮ ਦਾ ਉਸ 'ਤੇ ਕੀ ਪ੍ਰਭਾਵ ਪਏਗਾ। ਚਾਹੇ ਅਗਲੇ ਦੀਆਂ ਜਿੰਨਾ ਮਰਜ਼ੀ ਨੁਕਸਾਨ ਹੋ ਜਾਵੇ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ। ਕੁਛ ਕੁ ਰੁਪਈਆ, ਚੰਦ ਪੈਸੇ ਦੇ ਕੇ ਕਾਲੇ ਇਲਮ ਮੁਸਲਮਾਨਾਂ ਕੋਲੋਂ ਕਰਾ ਲੈਣੇ ਜਾਂ ਕਿਸੇ ਦੇ ਘਰ ਨੂੰ ਉਜਾੜਨ 'ਚ ਕੋਈ ਕਮੀ ਨਹੀਂ ਛੱਡਣੀ। ਅੱਜ ਜੋ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ, ਇਹ ਇੱਕ ਭੈਣ ਨੇ ਸਾਨੂੰ ਖੁਦ ਆਪਣੀ ਇੱਕ ਹੱਡ ਬੀਤੀ ਸੁਣਾਈ ਹੈ, ਜਿਸ ਦੁਆਰਾ ਅਸੀਂ ਇਹ ਦੇਖਿਆ ਹੈ ਕਿ ਸਾਡੀ ਗੁਰਬਾਣੀ ਸਭ ਤੋਂ ਉੱਤਮ, ਸਭ ਤੋਂ ਸੁੱਚੀ, ਸਭ ਤੋਂ ਉੱਚੀ ਅਤੇ ਸਭ ਤੋਂ ਪਵਿੱਤਰ ਬਾਣੀ ਹੈ, ਜਿਸ ਨੂੰ ਅਸੀਂ ਕਦੇ ਜਪਦੇ ਹੀ ਨਹੀਂ। ਜੇ ਜਪਦੇ ਵੀ ਹਾਂ ਤਾਂ ਥੋੜ੍ਹਾ ਜਿਹਾ ਟਾਈਮ, ਸਿਰਫ ਇੰਨਾ ਕੁ ਕਿ ਜਿੰਨਾ ਕੁ ਸਿਰਫ ਨਾਮ ਹੀ ਕਰਨਾ ਹੈ। ਚਲੋ, ਗੁਰਬਾਣੀ ਪੜ੍ਹਨ ਦਾ ਟਾਈਮ ਨਹੀਂ ਮਿਲਦਾ ਹੈ ਅਤੇ ਪਰ ਕੋਈ ਨਹੀਂ, ਫਿਰ ਵੀ ਪਰਮਾਤਮਾ ਦਾ ਨਾਮ ਲੈਣ ਦਾ, ਪਰਮਾਤਮਾ ਦਾ ਆਪਣੇ ਘਰ ਵਿੱਚ ਉਚਾਰਨ ਜ਼ਰੂਰ ਕਰਾਉਣਾ ਚਾਹੀਦਾ ਹੈ। ਮੇਰੇ ਕਹਿਣ ਦਾ ਅਰਥ ਹੈ ਕਿ ਸਾਨੂੰ ਕਦੇ ਨਾ ਕਦੇ ਘਰ ਵਿੱਚ ਖੁਸ਼ੀਆਂ ਪ੍ਰਾਪਤੀ ਲਈ ਗ੍ਰੰਥ ਸਾਹਿਬ ਜੀ ਦੇ ਚਰਨ ਜ਼ਰੂਰ ਪਵਾਉਣੇ ਚਾਹੀਦੇ ਨੇ ਘਰ ਵਿੱਚ, ਤਾਂ ਕਿ ਕੋਈ ਪਾਠ ਕਰਵਾ ਸਕੀਏ। ਸੁਖਮਨੀ ਸਾਹਿਬ ਦਾ ਪਾਠ ਕਰਵਾ ਲੈਣਾ ਚਾਹੀਦਾ ਹੈ ਮਹੀਨੇ, 6 ਮਹੀਨੇ ਬਾਅਦ, ਸਾਲ 'ਚ ਇੱਕ ਵਾਰੀ ਤਾਂ ਕਰਵਾ ਸਕਦੇ ਹਾਂ ਨਾ, ਕਿ ਗੁਰੂ ਨੂੰ ਆਪਣੇ ਘਰ ਬੁਲਾਓ। ਜਿਸ ਗੁਰੂ ਨੇ ਦਿੱਤੀ ਇਹ ਦਾਤ ਹੈ ਸਾਨੂੰ ਵੱਡੀ, ਇਹ ਘਰ ਮਕਾਨ ਸਭ ਧਰੇ ਦੇ ਧਰੇ ਰਹਿ ਜਾਣੇ ਹਨ, ਕਿਉਂਕਿ ਉਹ ਗੁਰੂ ਨੇ ਸਾਨੂੰ ਇਹ ਦਾਤਾਂ ਦਿੱਤੀਆਂ ਨੇ। ਅਤੇ ਜਦੋਂ ਅਸੀਂ ਉਸ ਗੁਰੂ ਨੂੰ ਹੀ ਨਹੀਂ ਬੁਲਾਉਂਦੇ, ਉਸ ਗੁਰੂ ਨੂੰ ਹੀ ਸੱਦਾ ਨਹੀਂ ਦਿੰਦੇ ਕਿ ਪਰਮਾਤਮਾ ਜੀ, ਤੁਸੀਂ ਮੇਰੇ ਘਰ ਆਓ। ਅਸੀਂ ਸਿਰਫ ਇਹ ਚਾਹੁੰਦੇ ਹਾਂ ਪਰਿਵਾਰ ਆਉਣ, ਰਿਸ਼ਤੇਦਾਰ ਆਏ, ਖਾ ਪੀ ਕੇ ਚਲੇ ਗਏ, ਚਲੋ ਜੀ, ਪੈਸੇ ਧਨ ਦੌਲਤ ਸਭ ਸਾਡੇ ਕੋਲ ਹੈ, ਕਾਰਖਾਨੇ ਚੱਲ ਰਹੇ ਨੇ, ਵੱਡੀਆਂ ਵੱਡੀਆਂ ਗੱਡੀਆਂ ਪਾ ਲਈਆਂ ਨੇ, ਪਰ ਕਦੇ ਅਸੀਂ ਇਹ ਸੋਚਿਆ ਕਿ ਅਸੀਂ ਘਰ ਵਿੱਚ ਪਾਠ ਕਰਵਾਈਏ, ਘਰ ਵਿੱਚ ਨਹੀਂ ਖਾਲਸਾ ਜੀ, ਅਸੀਂ ਇੰਨਾ ਕੁਛ ਸੋਚਦੇ ਨਹੀਂ। ਅਤੇ ਜੇ ਸਾਡੇ ਘਰ ਵਿੱਚ ਕੱਲ੍ਹ ਨੂੰ ਕੋਈ 19 21 ਮਾੜੀ ਹੋ ਜਾਵੇ ਤਾਂ ਅਸੀਂ ਫਿਰ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ ਕਿ ਪਰਮਾਤਮਾ ਸਾਡੇ ਨਾਲ ਆਹ ਹੋ ਗਿਆ, ਚੰਗਾ ਨਹੀਂ ਹੋਇਆ, ਹਾਏ ਪਰਮਾਤਮਾ ਆਹ ਤੁਸੀਂ ਚੰਗਾ ਨਹੀਂ ਕੀਤਾ, ਕਹਿ ਦਿੰਦੇ ਹਾਂ। ਅਸੀਂ ਮਨਮੁਖ ਹਾਂ, ਅਸੀਂ ਤਾਂ ਪਰਮਾਤਮਾ ਤਾਂ ਵੱਲ ਵੀ ਉਂਗਲ ਚੱਕ ਦਿੰਦੇ ਹਾਂ ਕਿ ਪਰਮਾਤਮਾ ਨੇ ਆਹ ਕੰਮ ਨਹੀਂ ਚੰਗਾ ਕੀਤਾ ਹੈਗਾ, ਹਾਏ ਪਰਮਾਤਮਾ ਇੱਦਾਂ ਕਿਉਂ ਕੀਤਾ, ਕਹਿੰਦੇ ਹਾਂ। ਮਨਮੁਖ ਹਾਂ, ਜਾਣਦੇ ਨਹੀਂ, ਅਗਿਆਨਤਾ ਹੈ ਸਾਡੇ 'ਚ ਵੀ ਅਸੀਂ ਕੀ ਕਹਿਣ ਲੱਗੇ ਹਾਂ ਅਤੇ ਕਿਹਨੂੰ ਕਹਿਣ ਲੱਗੇ ਹਾਂ। ਉਸ ਪਰਮਾਤਮਾ ਨੂੰ ਜਿਸ ਨੇ ਪੂਰੀ ਸ੍ਰਿਸ਼ਟੀ ਸਾਜੀ ਹੈ, ਜੋ ਰਾਜਿਆਂ ਦਾ ਰਾਜਾ ਮਹਾਰਾਜਾ ਹੈ, ਜੋ ਸਰਵ ਸ਼ਕਤੀਮਾਨ ਹੈ, ਜਿਸ ਨੂੰ ਕਿ ਸਾਡੇ ਪਲ ਪਲ ਦੀ ਖਬਰ ਹੈ ਕਿ ਅਸੀਂ ਇਸ ਪਲ ਨੂੰ ਹੈ, ਦੂਜੇ ਪਲ ਨੂੰ ਨਹੀਂ ਹਾਂ, ਜਿਸ ਨੂੰ ਕਿ ਸਾਡੇ ਪੂਰੇ ਜੀਵਨ ਦੀ ਪੂਰੀ ਮਤਲਬ ਇੱਕ ਤਰ੍ਹਾਂ ਨਾ ਬੁੱਕ ਹੁੰਦੀ ਹੈ ਉਹਨਾਂ ਦੇ ਕੋਲ ਕਿ ਸਾਰੀ ਹਿਸਟਰੀ ਪਤਾ ਹੈ ਕਿ ਇੱਕ ਪਲ ਅਸੀਂ ਜੀਂਦੇ ਹਾਂ, ਦੂਜੇ ਪਲ ਸਾਡੇ ਨਾਲ ਕੀ ਹੋ ਜਾਣਾ ਹੈ, ਕੀ ਵਰਤ ਪੈਣਾ ਹੈ, ਇਹ ਸਾਡੇ ਕਰਮਾਂ ਦੇ ਅਨੁਸਾਰ ਹੈ। ਜੇ ਅਸੀਂ ਗੁਰਬਾਣੀ ਨੂੰ ਆਪਣੀ ਜੀਵਨ ਵਿੱਚ ਸ਼ਾਮਿਲ ਕਰੀਏ ਨਾ, ਤਾਂ ਸਾਡੀ ਜ਼ਿੰਦਗੀ ਸਵਰ ਸਕਦੀ ਹੈ। ਜੇ ਗੁਰਬਾਣੀ ਨੂੰ ਅਸੀਂ ਆਪਣੀ ਹਮੇਸ਼ਾ ਨਿਤਨੇਮ ਰੋਜ਼ਾਨਾ ਇੱਕ ਭੋਜਨ ਦੇ ਰੂਪ 'ਚ ਸਵੀਕਾਰ ਕਰੀਏ ਤਾਂ ਸਾਡੇ ਅੰਦਰੋਂ ਦੀ ਬਿਮਾਰੀਆਂ, ਵਿਕਾਰ ਵੀ ਖਤਮ ਹੋ ਜਾਣਗੇ। ਇਸ ਕਰਕੇ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਅਤੇ ਅੱਜ ਮੈਂ ਉਸ ਭੈਣ ਦੀ ਤੁਹਾਡੇ ਨਾਲ ਹੱਡਬੀਤੀ ਸਾਂਝੀ ਕਰਾਂਗੀ। ਉਹ ਭੈਣ ਜੀ ਦੱਸਦੇ ਕਿ ਸਾਡੇ ਕਾਰੋਬਾਰ ਬਹੁਤ ਵਧੀਆ ਚੱਲਦੇ ਸੀ, ਟਰੱਕ ਸੀ ਸਾਡੇ, ਬਹੁਤ ਵਧੀਆ ਸੀ, ਬਹੁਤ ਅਮੀਰ ਫੈਮਿਲੀ ਸੀ। ਕਹਿੰਦੇ ਕਿ ਇੱਦਾਂ ਹੀ ਨਾ ਸਾਡਾ ਕਾਰੋਬਾਰ ਤਰੱਕੀ ਕਰਦੇ ਰਹਿਣਾ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ, ਬਾਣੀ ਪੜ੍ਹਦੇ ਸੀ, ਚਲੋ ਗੁਰਬਾਣੀ ਪੜ੍ਹਦੇ ਸੀ, ਚੰਗੀ ਗੱਲ ਹੈ। ਕਹਿੰਦੇ ਇੱਕ ਦਿਨ ਨਾ ਇੱਦਾਂ ਹੀ ਬੈਠੇ ਬੈਠੇ ਸਾਡੇ ਰਿਸ਼ਤੇਦਾਰ ਕੋਈ ਪ੍ਰੋਗਰਾਮ ਸੀ, ਉੱਥੇ ਕਿਸੇ ਨੇ ਨਾ ਸਾਨੂੰ ਐਵੇਂ ਕਹਿ ਤਾ, ਜਿਵੇਂ ਆਪਾਂ ਕਹਿ ਹੀ ਦਿੰਦੇ ਹਾਂ ਕਿ ਅਸੀਂ ਉੱਥੋਂ ਠੀਕ ਹੁੰਦੇ ਹਾਂ, ਅਸੀਂ ਇੱਦਾਂ ਕੀਤਾ ਹੈ। ਕਿਸੇ ਨੇ ਬੰਦੇ ਨੇ ਕਿਹਾ, ਉਹਨਾਂ ਦੇ ਆਪਣੇ ਹੀ ਰਿਸ਼ਤੇਦਾਰ ਨੇ, ਕਿ ਉੱਥੇ ਨਾ ਇੱਕ ਬੰਦਾ ਹੈ, ਇੱਕ ਮੁਸਲਮਾਨ ਹੈ, ਜੋ ਕਿ ਕੋਈ ਤਵੀਤ ਦਿੰਦਾ ਹੈ, ਜਿਹਦੇ ਨਾਲ ਕਿ ਸਾਡਾ ਘਰ ਬਹੁਤ ਤਰੱਕੀਆਂ 'ਤੇ ਪਹੁੰਚ ਗਿਆ ਹੈ। ਅਸੀਂ ਤਾਂ ਉੱਥੇ ਹੀ ਜਾਂਦੇ ਹਾਂ, ਅਸੀਂ ਤਾਂ ਜਦੋਂ ਦਾ ਉਸ ਤਵੀਤ ਦਾ ਇਸਤੇਮਾਲ ਕੀਤਾ ਹੈ ਅਤੇ ਸਾਡਾ ਤਾਂ ਘਰ ਪੋਹ ਬਾਰਾਂ ਹੈ, ਵੀ ਸਾਡੇ ਘਰ ਨੂੰ ਬਹੁਤ ਤਰੱਕੀ ਹੈ। ਚਲੋ ਹੋ ਸਕਦਾ ਹੈ ਕਿਸੇ ਦੇ ਤਵੀਤ ਨਾਲ, ਕਿਸੇ ਦੇ ਧਾਗੇ ਨਾਲ, ਕਿਸੇ ਦੇ ਕੁਛ ਇਹੋ ਜਿਹੇ ਕਰਨ ਦੇ ਨਾਲ ਕੀ ਪਤਾ ਕੋਈ ਬੰਦਾ ਤਰੱਕੀ 'ਤੇ ਪਹੁੰਚ ਗਿਆ ਹੋਵੇ ਆਪਣੇ ਕਰਮਾਂ ਨਾਲ ਅਤੇ ਨਾਮ ਤਵੀਤ ਦਾ। ਚਲੋ ਕਿਸੇ ਦਾ ਸਹੀ, ਕਿਸੇ ਦਾ ਗਲਤ। ਕਹਿੰਦੇ ਕਿ ਜਦੋਂ ਨਾ ਉਹ ਇੱਦਾਂ ਕਹਿ ਕੇ ਗਏ ਕਿ ਸਾਡੇ ਤਾਂ ਉਸ ਬਾਬੇ 'ਤੇ ਜਾ ਕੇ ਸਾਡੀ ਤਾਂ ਬਹੁਤ ਤਰੱਕੀਆਂ ਆ ਗਈਆਂ। ਕਹਿੰਦੇ ਕਿ ਬੰਦੇ ਨੂੰ ਲਾਲਸਾ ਹੁੰਦੀ ਹੈ ਧਨ ਦੌਲਤ ਸ਼ੋਹਰਤ ਦੀ, ਕਿ ਮੇਰੇ ਕੋਲ ਹੋਰ ਧਨ ਵਧੇ, ਮੇਰੇ ਕੋਲ ਹੋਰ ਧਨ ਵਧੇ। ਅਤੇ ਉਹ ਗੱਲ ਨਾ ਕਹਿੰਦੇ ਕਿ ਸਾਡੇ ਮਨ 'ਤੇ ਲੱਗ ਗਈ ਕਿ ਪਤਾ ਨਹੀਂ ਉਹ ਬਾਬੇ ਕੋਲ ਕੀ ਇਹੋ ਜਿਹਾ ਜਾਦੂ ਮੰਤਰ ਹੋਣਾ ਹੈ। ਕਹਿੰਦੇ ਕਿ ਅਸੀਂ ਨਾ ਚਲ ਗਏ ਉੱਥੇ।
ਥੋੜ੍ਹੇ ਕੁ ਦਿਨ ਪਏ, ਅਸੀਂ ਉਹਨਾਂ ਕੋਲ ਐਡਰੈਸ ਲੈ ਕੇ ਉੱਥੇ ਚਲੇ ਗਏ। ਉੱਥੇ ਉਹਨਾਂ ਨੇ ਸਾਨੂੰ ਉਹ ਤਵੀਤ ਦਿੱਤਾ ਅਤੇ ਕਿਹਾ ਕਿ ਇਸ ਤਵੀਤ ਨੂੰ ਹਮੇਸ਼ਾ ਆਪਣੇ ਪਰਸ 'ਚ ਰੱਖਣਾ ਹੈ ਅਤੇ ਇਹਨੂੰ ਸਵੇਰੇ ਰੋਜ਼ ਦੇਖਣਾ ਹੈ, ਫੂਕ ਮਾਰਨੀ ਹੈ। ਜੋ ਵੀ ਚਲੋ ਉਹਨਾਂ ਨੇ ਕਿਹਾ, ਅਸੀਂ ਉੱਦਾਂ ਹੀ ਕਹਿੰਦੇ ਮੰਨਿਆ, ਅਸੀਂ ਬਹੁਤ ਮੰਨਿਆ। ਕਹਿੰਦੇ 2-4 ਮਹੀਨੇ ਸਹੀ ਰਿਹਾ। ਕਹਿੰਦੇ ਉਸ ਤੋਂ ਬਾਅਦ ਸਾਡੇ ਘਰ ਕੰਮ ਪੁੱਠੇ ਪੈਣ ਸ਼ੁਰੂ ਹੋ ਗਏ, ਘਰ ਦੇ ਕੰਮ ਸਾਰੇ ਪੁੱਠੇ ਹੋਣੇ ਸ਼ੁਰੂ ਹੋ ਗਏ। ਅਸੀਂ ਤਵੀਤ ਰੱਖਿਆ ਸੀਗਾ, ਅਸੀਂ ਉਹਦੀ ਹੀ ਪੂਜਾ ਕਰਨ ਲੱਗ ਪਏ, ਪਾਠ ਵੱਲੋਂ ਫਿਰ ਮਨ ਹਟ ਜਾਂਦਾ ਹੈ। ਫਿਰ ਸਾਨੂੰ ਉਹੀ ਹੋ ਜਾਂਦਾ ਕਿ ਇਸ ਤਵੀਤ ਨੇ ਸਾਨੂੰ ਸਭ ਕੁਛ ਦੇਣਾ ਹੈ। ਪਰ ਅਸੀਂ ਮਨਮੁਖ ਅਤੇ ਮੂਰਖ ਵਿਅਕਤੀ ਇਹ ਕਿੱਦਾਂ ਭੁੱਲ ਸਕਦੇ ਹਾਂ ਕਿ ਜਿਸ ਪਰਮਾਤਮਾ ਨੇ ਸ਼ੁਰੂ ਤੋਂ ਹੀ ਸਾਡੀ ਝੋਲੀ ਭਰੀ ਹੈ, ਉਹ ਬਾਅਦ 'ਚ ਕਿਉਂ ਖਾਲੀ ਕਰੇਗਾ? ਬਾਕੀ ਤਾਂ ਕਰਮਾਂ ਆਪਣੇ ਆਪਣਿਆਂ ਦੀ ਹੈ ਨਾ ਕਿ ਪਰਮਾਤਮਾ ਨੇ ਕਰਮ ਦਿੱਤੇ ਨੇ, ਆਪਾਂ ਕਰਮ ਕੀਤੇ ਨੇ, ਉਸ ਹਿਸਾਬ ਨਾਲ ਸਾਡੇ ਨਾਲ ਕੀ ਹੋਇਆ, ਕੀ ਨਹੀਂ ਹੋਣਾ ਹੈ। ਪਰ ਫਿਰ ਕਹਿੰਦੇ ਜਦੋਂ ਕੰਮ ਉਲਟੇ ਪੈਣੇ ਸ਼ੁਰੂ ਹੋ ਗਏ ਨਾ, ਕਹਿੰਦੇ ਕਿ ਫਿਰ ਇੱਕ ਵਾਰ ਨਾ ਵੀ ਅਸੀਂ ਗੁਰਦੁਆਰਾ ਸਾਹਿਬ ਗਏ, ਅਸੀਂ ਗਿਆਨੀ ਜੀ ਨੂੰ ਪੁੱਛਿਆ ਕਿ ਬਾਬਾ ਜੀ, ਸਾਡੇ ਘਰ ਪਹਿਲਾਂ ਸਭ ਕੁਛ ਸਹੀ ਚੱਲਦਾ ਸੀ, ਵੀ ਹੁਣ ਸਾਡੇ ਘਰ ਆ ਬਹੁਤ ਮਾੜੀਆਂ ਚੀਜ਼ਾਂ ਹੋਣ ਲੱਗ ਪਈਆਂ ਹੈ। ਕਦੀ ਕਿਸੇ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ, ਕਦੀ ਕੁਛ ਅਤੇ ਕਦੀ ਕੁਛ, ਕਦੀ ਕੋਈ ਬਿਮਾਰੀ ਆ ਜਾਂਦੀ ਹੈ ਅਤੇ ਵੀ ਮਤਲਬ ਬਹੁਤ ਹੀ ਅੜਚਨਾਂ ਆਈ ਜਾਂਦੀਆਂ ਹੈ, ਕਦੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਵੀ ਬਹੁਤ ਮਾੜਾ ਹਾਲਾਤ ਹੁੰਦੇ ਆ। ਕਹਿੰਦੇ ਫਿਰ ਮੈਂ ਦੁਖੀ ਹੋ ਕੇ ਕਹਿੰਦੇ ਆਪਣੀ ਗੱਲ ਦੱਸੀ ਕਿ ਅਸੀਂ ਇੱਕ ਬਾਬੇ ਕੋਲ ਗਏ ਸੀ, ਉਸ ਨੇ ਸਾਨੂੰ ਇੱਕ ਤਵੀਤ ਦਿੱਤਾ। ਉਸ ਤਵੀਤ ਦੀ ਕੀਮਤ ਵੀ ਕਹਿੰਦੇ ਦੱਸੀ ਕਿ 51,000 ਰੁਪਈਆ ਉਸ ਤਵੀਤ ਦੀ ਕੀਮਤ ਸੀ। ਦੇਖੋ, ਜੇ ਕੋਈ ਮੰਗਤਾ ਆ ਜਾਵੇ ਨਾ, ਅਸੀਂ ਉਹਨੂੰ 10 ਰੁਪਏ ਵੀ ਨਹੀਂ ਦਿੰਦੇ ਹੈਗੇ। ਅਸੀਂ ਕਹਿੰਦੇ ਲੈ ਕਾਹਤੋਂ ਦਈਏ ਜਾਂ ਕਿਵੇਂ ਦਈਏ ਜਾਂ ਕਿਉਂ ਦਈਏ, ਅਸੀਂ ਉਸ ਨੂੰ ਤਲੀ 'ਤੇ 10 ਰੁਪਏ ਨਹੀਂ ਧਰਦੇ ਹੈਗੇ। ਜੇ ਕੋਈ ਮੰਗਤਾ, ਕੋਈ ਸਾਧੂ, ਕੋਈ ਭਿਖਾਰੀ ਆ ਜਾਵੇ ਨਾ, ਕਈ ਵੇਲੇ ਇਹੋ ਜਿਹੇ ਵੀ ਵੇਖੇ ਨੇ ਕਿ ਗੱਡੀਆਂ 'ਚ ਬੈਠੇ ਹੋਣਗੇ, ਜੇ ਕੋਈ ਮੰਗਤਾ ਮੰਗ ਰਿਹਾ ਨਾ, ਵੀ ਭਲਾ 2-4 ਰੁਪਏ, 10 ਰੁਪਏ ਉਹਨੂੰ ਵੀ ਦੇ ਦਿਓ, ਵੀ ਉਹ ਵੀ ਆਪਣਾ ਐਸ਼ ਕਰ ਲਵੇ। ਪਰ ਨਹੀਂ, ਅਸੀਂ ਉਹਨੂੰ ਨਹੀਂ ਦੇਣੇ ਹੈਗੇ। ਇਹੋ ਜਿਹੇ ਪੁੱਠੇ ਕੰਮਾਂ 'ਚ ਸਾਡੇ ਕੋਲ ਭਾਵੇਂ ਕੋਈ ਲੱਖ ਰੁਪਈਆ ਮੰਗ ਲਏ, ਅਸੀਂ ਧਰ ਮਿੰਟ 'ਚ ਦੇਵਾਂਗੇ। ਅਤੇ ਕਹਿੰਦੇ ਉਹ ਪਾਠੀ ਸਿੰਘ ਬੜੇ ਸਿਆਣੇ ਸੀ, ਉਹਨਾਂ ਨੇ ਬੜੇ ਹੀ ਪਿਆਰ ਨਾਲ ਕਿਹਾ ਕਿ ਵੇਖੋ, ਜੇ ਤੁਸੀਂ 51,000 ਦੇ ਤਵੀਤ ਨਾਲ ਇੰਨਾ ਕੁਛ ਕਰਾਇਆ ਹੈ, ਹੁਣ ਉਹਨੂੰ ਲੱਖ ਰੁਪਈਆ ਦੇ ਦਿਓ, ਕੀ ਪਤਾ ਵੱਧ ਵਧੀਆ ਤਵੀਤ ਕਰਵਾ ਦੇਵੇ। ਕਹਿੰਦੇ ਅਸੀਂ ਉੱਥੇ ਗਏ, ਅਸੀਂ ਉਸ ਨੂੰ ਭਾਈ ਨੂੰ ਪੁੱਛਿਆ ਵੀ ਮੁਸਲਮਾਨ ਨੂੰ ਵੀ ਸਾਡੇ ਤਾਂ ਘਰ ਦੇ ਸਾਰੇ ਕਾਰਜ ਪੁੱਠੇ ਪੈ ਰਹੇ ਨੇ। ਤਾਂ ਕਹਿੰਦੇ ਕਿ